ਸਤਿ ਸ਼੍ਰੀ ਅਕਾਲ। ਇਸ ਟਾਈਮ ਅਸੀਂ ਡੱਬਵਾਲੀ ਤੋਂ ਬਠਿੰਡਾ ਹਾਈਵੇ, ਨੈਸ਼ਨਲ ਹਾਈਵੇ ਤੇ ਮੌਜੂਦ ਹਾਂ, ਤਾਂ ਉੱਥੋਂ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਇਹ ਲਗਾਤਾਰ ਛੋਟੇ ਛੋਟੇ ਬੱਚੇ ਵੀ ਨਾਲ ਖੜੇ ਨੇ ਤੇ ਇੱਕ ਜਿਹੜੇ ਜ਼ਿੰਮੇਦਾਰ ਵੱਡੇ ਪਰਿਵਾਰ ਦੇ ਮੈਂਬਰ ਹੈ ਇਹਨਾਂ ਦੇ, ਉਹ ਵੀ ਮੇਰੇ ਨਾਲ ਮੌਜੂਦ ਨੇ। ਤਾਂ ਜਿਹੜੇ ਬੇਜ਼ੁਬਾਨਾਂ ਦੀ ਸੇਵਾ ਲਈ ਲਗਾਤਾਰ ਪ੍ਰਯਾਸ ਕਰਦੇ ਨੇ। ਤਾਂ ਸੜਕ ਤੇ ਅਸੀਂ ਗੁਜ਼ਰੇ ਜਾਂਦੇ ਸੀ, ਸਾਨੂੰ ਇੱਕ ਬਹੁਤ ਹੀ ਵਧੀਆ ਇੱਕ ਜਿਹੜਾ ਇੱਕ ਸੀਨ ਦੇਖਣ ਨੂੰ ਮਿਲਿਆ। ਤਾਂ ਲਗਾਤਾਰ ਦੀਆਂ ਤਸਵੀਰਾਂ ਨੇ ਇਹ। ਇਹ ਜਿਹੜਾ ਡੱਬਵਾਲੀ ਤੋਂ ਜੱਸੀ ਬਾਗਵਾਲੀ ਦੇ ਵਿਚਾਲੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਪਰਿਵਾਰ ਜਿਹੜਾ ਲਗਾਤਾਰ ਜਿਹੜਾ ਪਰਿਵਾਰ ਹੈ ਉਹ ਲਗਾਤਾਰ ਇੱਥੇ ਜਿਹੜੇ ਬਾਂਦਰਾਂ ਨੂੰ ਇੱਕ ਪਾਣੀ, ਗੁੜ, ਰੋਟੀ, ਬ੍ਰੈਡ ਸਭ ਕੁਝ ਲੈ ਕੇ ਇੱਥੇ ਆਉਂਦਾ ਹੈ। ਤਾਂ ਦੇਖੋ ਕਿਸ ਤਰ੍ਹਾਂ ਪਰਿਵਾਰ ਲਗਾਤਾਰ ਸੇਵਾ ਦੇ ਵਿੱਚ ਹੈ ਤੇ ਇੱਕ ਵੱਡੀ ਟੈਂਕੀ ਹੈ ਜਿਹੜੀ 500 ਲੀਟਰ ਦੀ ਪਾਣੀ ਦੀ, ਉਹ ਲਗਾਤਾਰ ਇੱਥੇ ਲੈ ਕੇ ਆਉਂਦਾ ਹੈ। ਤਾਂ ਤਸਵੀਰਾਂ ਨੇ, ਤਾਂ ਜਿੱਥੇ ਕਿ ਲਗਾਤਾਰ ਦੀਆਂ ਤਸਵੀਰਾਂ, ਇਹ ਪਰਿਵਾਰ ਲਗਾਤਾਰ ਇੱਕ ਸਾਲ ਪਹਿਲਾਂ ਤੋਂ ਇੱਥੇ ਲਗਾਤਾਰ ਸੇਵਾ ਕਰਦਾ ਆ ਰਿਹਾ। ਤਾਂ ਇਹ ਪਰਿਵਾਰ ਨਾਲ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡੂਮੜਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੱਸੀ ਬਾਗ ਵਾਲੇ।
ਤੁਹਾਨੂੰ ਇਹ ਸੇਵਾ ਕਦੋਂ ਤੋਂ ਤੁਸੀਂ ਸ਼ੁਰੂ ਕੀਤੀ, ਕਦੋਂ ਤੁਹਾਡਾ ਇਹ ਰੁਝਾਨ ਹੈ ਦਿਮਾਗ ਦੇ ਵਿੱਚ ਵੀ ਕਦੋਂ ਇਹ ਸੇਵਾ ਕਰਨੀ?
ਇਹ ਕਰੋਨਾ ਵੇਲੇ ਜੀ ਇਹਨਾਂ ਨੂੰ ਕੋਈ ਸਮਾਨ ਨਹੀਂ ਪਾ ਕੇ ਦਿੰਦਾ ਸੀ, ਵਿਚਾਰੇ ਭੁੱਖੇ ਮਰਦੇ ਸੀ। ਫਿਰ ਮੈਂ 15-20 ਘਰ ਅੱਗੇ ਬੇਨਤੀ ਕੀਤੀ, ਹੱਥ ਜੋੜਿਆ, ਕਿਉਂਕਿ ਮੇਰੀ ਵੀ ਇੰਨੀ ਔਕਾਤ ਨਹੀਂ ਮੈਂ ਇਕੱਲਾ ਜਣਾ ਪਾ ਸਕਾਂ। ਵੀ 20 ਕੁ ਘਰ ਮੇਰੇ ਨਾਲ ਜੁੜ ਕੇ ਜੀ ਮੈਨੂੰ ਰੋਟੀਆਂ ਦੇਣ ਲੱਗ ਗਏ। 20 ਕੁ ਘਰ ਸੰਗਤ ਮੰਡੀ ਦੇ ਗਏ, ਉਹ ਵੀ ਰੋਟੀਆਂ ਦੇਣ ਲੱਗ ਗਏ ਜੀ ਮੈਨੂੰ। ਵੀ ਉਹਦਾ 40-50 ਘਰ ਜੁੜ ਗਏ ਜਿਹੜੇ ਮੈਨੂੰ ਰੋਟੀਆਂ ਦੇਣ ਲੱਗ ਗਏ। ਤੇ ਇਹਨਾਂ ਵਾਸਤੇ 500 ਲੀਟਰ ਪਾਣੀ ਤੇ ਡੇਲੀ ਸ਼ਾਮ ਨੂੰ 5 ਤੋਂ 7 ਸਾਡੀ ਆ 2 ਘੰਟੇ ਸੇਵਾ ਇਹਨਾਂ ਵਾਸਤੇ।
ਤੁਸੀਂ ਆਹ ਲੋਡਰ ਲੈ ਕੇ ਆਉਂਦੇ ਹੋ, ਇਹ ਚਲਾਉਂਦੇ ਹੋ ਤੁਸੀਂ ਆਪ?
ਹਾਂਜੀ, ਆਪ ਚਲਾਣਾ ਜੀ ਮੈਂ ਆਪ।
ਆ ਕੇ ਇਹਨੂੰ ਆਪ ਲੋਡ ਕਰਦੇ ਹੋ, ਫਿਰ ਉਸ ਤੋਂ ਬਾਅਦ ਆਉਂਦੇ ਹੋ?
ਹਾਂਜੀ, ਪਾਣੀ ਪੂਣੀ ਦੇ ਲੋਡ ਕਰਕੇ ਸੇਵਾ ਕਰਨ ਵਾਸਤੇ। ਇਹ ਜੱਸੀ ਪਿੰਡ ਦੇ ਜਵਾਕ ਹੈ ਜੀ ਇਹ। ਇਹ ਮੇਰੇ ਨਾਲ ਸੇਵਾ ਕਰਦੇ ਆ ਕੇ, ਬੋਖਰ ਦਿੰਦੇ ਆ, ਪਾਣੀ ਛਿੜਕਾਅ ਕਰਦੇ ਆ, ਕੋਈ ਤੀਲਾ ਕੋਈ ਡੱਕਾ ਸਾਈਡ ਤੇ ਬੈਠਣ ਵਾਸਤੇ ਜਗ੍ਹਾ ਬਣਾਉਂਦੇ ਆ, ਤਾਜ਼ਾ ਪਾਣੀ ਫਰੈਸ਼ ਡੇਲੀ ਪਾਉਂਦੇ ਆ। ਹਾਂਜੀ।
ਤਾਂ ਲਗਾਤਾਰ।
ਕਰੋਨਾ ਵੇਲੇ ਇਹਨਾਂ ਨੂੰ ਕੋਈ ਨਹੀਂ ਸਮਾ ਗਿਆ ਵੀ ਅਸੀਂ ਕਿਹਾ ਵੀ ਆਪਾਂ ਨੂੰ ਰੋਟੀ ਮਿਲ ਰਹੀ ਹੈ ਤਾਂ ਇਹ ਵੀ ਇਨਸਾਨ, ਇਹਨਾਂ ਨੂੰ ਵੀ ਰੋਟੀ।
2019 ਦੀ ਗੱਲ ਹੈ, 5 ਸਾਲ ਹੋ
ਹਾਂਜੀ, 5 ਸਾਲ ਹੋ ਗਏ ਇਸ ਗੱਲ, ਡੇਲੀ ਆਉਣਾ ਜੀ।
ਇਹ ਜੋ ਤੁਹਾਨੂੰ ਕਿਵੇਂ ਆਈਡੀਆ ਆਇਆ ਕਿ ਮੌਂਕੀ ਦੀ ਸੇਵਾ ਹੁੰਦੇ ਘਰੇ? ਸਕੂਲੇ ਕੁਛ ਖਾਇਆ ਸੀ ਵੀ ਜੋ ਪਾਣੀ ਦੀ ਸੇਵਾ ਕਰਨੀ ਚਾਹੀਦੀ?
ਨਹੀਂ, ਪਹਿਲਾਂ ਮੈਂ ਇੱਥੇ ਆਈ, ਫਿਰ ਮੈਂ ਹਨੂੰਮਾਨ ਜੀ ਨੂੰ ਕਿਹਾ, ਹਨੂੰਮਾਨ ਜੀ ਮੇਰੇ ਪੇਪਰ ਐਗਜ਼ਾਮ ਨੇੜੇ ਸੀਗੇ, ਫਿਰ ਮੈਂ ਹਨੂੰਮਾਨ ਜੀ ਨੂੰ ਕਿਹਾ, ਹਨੂੰਮਾਨ ਜੀ ਮੇਰੇ ਐਗਜ਼ਾਮ 'ਤੇ ਮੈਂ ਪਾਸ ਹੋ ਜਾਵਾਂ। ਫਿਰ ਮੈਂ ਮਤਲਬ ਕਿ ਥਰਡ ਆ ਗਈ, ਫਿਰ ਮੈਨੂੰ ਯਕੀਨ ਹੋ ਗਿਆ ਕਿ ਇੱਥੇ ਸੇਵਾ ਦਾ ਫਲ ਮਿਲਦਾ।
ਸੇਵਾ ਦਾ ਫਲ ਮਿਲਦਾ, ਪੱਕਾ ਯਕੀਨ ਹੋ ਗਿਆ ਹੈ। ਫਿਰ ਉਸ ਤੋਂ ਬਾਅਦ ਹੁਣ ਰੂਟੀਨ ਚ ਆਉਣੇ ਹੋ, ਟਿਊਸ਼ਨ ਨਹੀਂ ਜਾਣਾ ਹੁੰਦਾ?
ਨਹੀਂ, ਮਤਲਬ ਕਿ ਮੈਂ ਸੁਬਾਹ ਜਾਂਦੀ ਹੁੰਦੀ ਹਾਂ ਹੌਲੀਡੇਜ਼ 'ਚ ਟਿਊਸ਼ਨ, ਜੋ ਸਕੂਲ ਲੱਗਦੇ ਉਦੋਂ ਸ਼ਾਮ ਨੂੰ, ਮਤਲਬ ਮੀਨਸ ਕਦੋਂ ਕਦੋਂ।
ਤਾਂ ਲਗਾਤਾਰ ਜਿਹੜੇ ਨੰਨੇ ਮੁੰਨੇ ਬੱਚੇ ਆ, ਉਹ ਵੀ ਸੇਵਾ ਦੇ ਵਿੱਚ। 2019 ਦੇ ਵਿੱਚ ਜਿਹੜਾ ਵੱਡਾ ਲੋਕਡਾਊਨ ਲੱਗਿਆ ਸੀਗਾ, ਲੋਕਡਾਊਨ ਲੱਗਣ ਤੋਂ ਬਾਅਦ ਦੀਆਂ ਤਸਵੀਰਾਂ ਨੇ। ਤਾਂ ਦੇਖੋ ਕਿਸ ਤਰ੍ਹਾਂ ਨੰਨੇ ਮੁੰਨੇ ਬੱਚੇ ਨੇ ਜਿਹੜੇ ਲੋਕਡਾਊਨ ਲੱਗਣ 2019 ਦੇ ਵਿੱਚ ਜਿਹੜਾ ਲੋਕਡਾਊਨ ਲੱਗਿਆ, ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ, ਲਗਾਤਾਰ ਉਹ ਜਿਹੜੇ ਸੇਵਾ ਦੇ ਵਿੱਚ ਜੁਟਦੇ ਨਜ਼ਰ ਆਉਂਦੇ ਨੇ, ਕਿਉਂਕਿ ਇਹਨਾਂ ਦੀ ਸੇਵਾ ਤਾਂ ਇਹ ਬਹੁਤ ਵੱਡਾ ਧਰਮ ਬਣ ਜਾਂਦਾ ਹੈ ਜਦੋਂ ਕੋਈ ਬੇਜ਼ੁਬਾਨਿਆਂ ਨੂੰ ਸੰਭਾਲ ਲੈਂਦਾ ਹੈ। ਪਿਆਸ ਲੱਗੀ ਹੁੰਦੀ ਹੈ ਤਾਂ ਕਹਿੰਦੇ ਪਿਆਸੇ ਨੂੰ ਪਾਣੀ ਤਾਂ ਆਪਾਂ ਦਿੰਨੇ ਹੀ ਦਿੰਨੇ ਆ, ਤਾਂ ਉਹ ਵੱਡੀ ਜਿਹੜੀ ਸੇਵਾ ਉਹ ਮਿਲ ਜਾਂਦੀ ਹੈ ਇਹਨਾਂ ਨੂੰ। ਤਾਂ ਇਸ ਤਰ੍ਹਾਂ ਦੀ ਸੇਵਾ ਨੂੰ ਵੀ ਅਸੀਂ ਵੀ ਸਲੂਟ ਕਰਦੇ ਹਾਂ। ਤਾਂ ਇਸ ਤਰ੍ਹਾਂ ਦੇ ਮੌਕਿਆਂ ਦੇ ਉੱਤੇ ਲਗਾਤਾਰ ਜਿਹੜੀ ਸਾਡੀ ਟੀਮ ਦਾ ਪ੍ਰਯਾਸ ਰਹਿੰਦਾ ਹੈ ਕਿ ਲਗਾਤਾਰ ਜੇ ਕੋਈ ਇਹੋ ਜਿਹੀ ਸੇਵਾ ਕਰਦਾ ਹੈ ਤਾਂ ਉਹਨੂੰ ਅਸੀਂ ਲੋਕਾਂ ਤਾਈਂ ਪਹੁੰਚਾਈਏ, ਜਿਹੜੀ ਉਹਨਾਂ ਦੀ ਸੇਵਾ ਹੈ ਉਹ ਲੋਕਾਂ ਨੂੰ ਸਾਹਮਣੇ ਕਰੀਏ, ਕੀ ਉਹਨਾਂ ਦਾ ਮਕਸਦ ਹੈ, ਇੱਕ ਮਕਸਦ ਨੂੰ ਸਲਾਮ ਹੈ। ਤਾਂ ਤੁਸੀਂ ਵੀ ਇਹੋ ਜਿਹਾ ਕੁਛ ਤੁਹਾਡੇ ਏਰੀਏ ਦੇ ਵਿੱਚ ਕੋਈ ਸੇਵਾ ਕਰਦੇ ਹੋ, ਭਾਵਨਾ ਕਰਦੇ ਹੋ, ਸਾਡੀ ਟੀਮ ਨੂੰ ਜ਼ਰੂਰ ਯਾਦ ਰੱਖੋ। ਤੁਹਾਡੀ ਆਵਾਜ਼, ਤੁਹਾਡੀ ਇਹ ਸ਼ਲਾਘਾਯੋਗ ਜਿਹੜਾ ਕਦਮ ਹੈ, ਉਸ ਨੂੰ ਸਲੂਟ ਕਰਦੇ ਹਾਂ।